ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਮੈਂ ਮੇਰਾ ਨਾਮ ਗੁਰਚਰਨ ਸਿੰਘ ਹੈ। ਮੈਂ ਨਾਨਕਸਰ ਗੁਰਦੁਆਰਾ ਮੈਨੂਰੇਵਾ ਤੋਂ ਬੋਲ ਰਿਹਾ। ਸੋ ਵੀਹ ਤਰੀਕ ਨੂੰ ਗੁਰਦੁਆਰਾ ਨਾਨਕਸਰ ਵੱਲੋਂ ਹੀ ਨਾ ਜਿਹੜਾ ਨਗਰ ਕੀਰਤਨ ਦਾ ਸੀ, ਉਹ ਪ੍ਰੋਗਰਾਮ ਹੋ ਰਿਹਾ ਸੀ। ਮੈਂ ਦੁਬਾਰਾ ਫੇਰ ਦੱਸ ਦਿਆਂ ਕਿ ਵੀਹ ਤਰੀਕ ਨੂੰ ਜੋ ਮਾਤਾ ਗੁਜਰੀ ਜੀ, ਵੱਡੇ ਸਾਹਿਬਜ਼ਾਦੇ ਤੇ ਛੋਟੇ ਸਾਹਿਬਜ਼ਾਦੇ ਤੇ ਉਹਨਾਂ ਦੇ ਨਾਲ ਚਮਕੌਰ ਸਾਹਿਬ ਦੇ ਸ਼ਹੀਦ, ਹੋਰ ਜਿਹੜੇ ਉਸ ਸਮੇਂ ਦੇ ਵਿੱਚ ਸ਼ਹੀਦ ਹੋਏ, ਉਹ ਸਾਰਿਆਂ ਦੀ ਯਾਦ ਦੇ ਅੰਦਰ ਜੋ ਨਗਰ ਕੀਰਤਨ ਮੈਨੂਰੇਵਾ ਨਿਊਜ਼ੀਲੈਂਡ ਦੇ ਵਿੱਚ ਹੋ ਰਿਹਾ ਸੀ, ਉਹ ਨਾਨਕਸਰ ਵੱਲੋਂ ਹੀ ਹੋ ਰਿਹਾ ਸੀ। ਸੋ ਮੈਂ ਨਾਨਕਸਰ ਵੱਲੋਂ ਹੀ ਬੋਲ ਰਿਹਾ ਹਾਂ। ਸੋ ਮੈਂ ਇੱਥੇ ਟਰਸਟੀ ਵੀ ਹਾਂ, ਮੈਂ ਇੱਥੇ ਪ੍ਰੀਸਟ ਦਾ ਕੰਮ ਵੀ ਕਰਦਾ ਹਾਂ। ਸੋ ਗੱਲ ਅੱਜ ਮੈਂ ਦੇਖ ਦੇਖ ਕੇ ਮੈਂ ਬੜਾ ਹੈਰਾਨ ਹੋ ਰਿਹਾ, ਸਾਡੇ ਪੰਜਾਬੀ ਜਿਹੜੇ ਘਰ ਘਰ ਚੈਨਲ ਖੋਲੀ ਬੈਠੇ ਨੇ ਫੋਨਾਂ ਦੇ ਉੱਤੇ ਹੀ, ਮੈਂ ਬੜੀਆਂ ਗੱਲਾਂ ਸੁਣ ਸੁਣ ਕੇ ਮੈਂ ਹੈਰਾਨ ਹੋ ਰਿਹਾ। ਕਿਸੇ ਨੂੰ ਕਿਸੇ ਗੱਲ ਦਾ ਪਤਾ ਨਹੀਂ ਹੈ, ਸੁਤਾ ਨਹੀਂ ਹੈ, ਐਵੇਂ ਜੋ ਮੂੰਹ ਆਉਂਦਾ ਹੈ ਉਹ ਬੋਲੀ ਜਾ ਰਹੇ ਹਨ। ਕੋਈ ਕੁਛ ਕਹਿ ਰਿਹਾ ਹੈ, ਕੁਛ ਕੋਈ ਕੋਈ ਕੁਛ ਰਿਹਾ ਕਹਿ ਰਿਹਾ ਹੈ। ਕੋਈ ਕਹਿੰਦਾ ਜੀ ਇਹ ਗੋਰਿਆਂ ਦੇ ਮੁਲਕ ਆ ਜੀ, ਉਹਨਾਂ ਨੇ ਰੋਕਤਾ। ਕੋਈ ਕਹਿੰਦਾ ਜੀ ਉਹ ਹੋ ਗਿਆ, ਉਹ ਹੋ ਗਿਆ, ਉਹ ਹੋ ਗਿਆ। ਇੱਥੇ ਕੁਛ ਨਹੀਂ ਹੋਇਆ। ਬਾਹਰ ਦੇ ਮੁਲਕ ਹੈ ਨਿਊਜ਼ੀਲੈਂਡ ਦੇ ਵਿੱਚ, ਇੱਥੇ ਦਾ ਜੋ ਕਾਨੂੰਨ ਹੈ ਉਹ ਕਾਨੂੰਨ ਇਹ ਹੈ ਕਿ ਇੱਥੇ ਤੁਸੀਂ ਕਿਸੇ ਨੂੰ ਬੋਲਣੋਂ ਰੋਕ ਨਹੀਂ ਸਕਦੇ, ਆਜ਼ਾਦੀ ਹੈ ਬੋਲਣ ਦੀ। ਇਹ ਭਾਰਤ ਨਹੀਂ ਹੈ ਕਿ ਤੁਹਾਨੂੰ ਪੁਲਿਸ ਲੈ ਜੂ ਚੱਕ ਕੇ, ਤੁਸੀਂ ਬੋਲ ਨਹੀਂ ਸਕਦੇ। ਨਾ, ਅਗਲੇ ਨੂੰ ਬੋਲਣ ਦੀ ਆਜ਼ਾਦੀ ਹੈ। ਜੇ ਉਹ ਕੋਈ ਗਲਤ ਕਰਦਾ ਫਿਰ ਪੁਲਿਸ ਉਹ ਤੇ ਕਾਨੂੰਨੀ ਕਾਰਵਾਈ ਕਰਦੀ ਹੈ। ਪਹਿਲੀ ਗੱਲ ਤਾਂ ਇਹ ਹੈ ਵੀ ਉਹਨਾਂ ਜਿਹੜੇ ਮੁੰਡੇ ਆਏ ਸੀ, ਨਗਰ ਕੀਰਤਨ ਦੇ ਅੱਗੇ ਆਏ ਸੀ, ਉਹਨਾਂ ਸਾਰਿਆਂ ਨੇ ਹੀ ਪਹਿਲਾਂ ਤਾਂ ਉੱਥੇ ਨਾ ਨਗਰ ਕੀਰਤਨ ਨੂੰ ਮੁੱਖ ਰੱਖ ਕੇ ਪੀਜ਼ਿਆਂ ਦਾ ਸਟਾਲ ਲੱਗਿਆ ਸੀ। ਪਹਿਲਾਂ ਤਾਂ ਉਹਨਾਂ ਨੇ ਉੱਥੇ ਪੀਜ਼ੇ ਖਾਧੇ ਆ, ਉੱਥੇ ਕੋਲੇ ਡਰਿੰਕ ਵਰਤਾਈ ਜਾ ਰਹੀ ਸੀ, ਮਿਲਕ ਸ਼ੇਕ, ਉਹ ਵੀ ਪੀਤਾ। ਚਲੋ ਉਹ ਜਿਹੜਾ ਬੰਦਾ ਬਰਾਇਨ ਟਮਾਕੀ ਹੈ, ਉਹ ਜਿੱਦਾਂ ਕਿ ਇਹਦੀ ਆਪਾਂ ਵੀ ਜਿੱਦਾਂ ਹੁਣ ਅਕਾਲੀ ਪਾਰਟੀ ਪੰਜਾਬ ਦੇ ਵਿੱਚ ਨਿਲ ਹੋ ਗਈ ਹੈ, ਇਦਾਂ ਉਹ ਨਿਲ ਹੋ ਚੁੱਕਿਆ ਬੰਦਾ, ਨਿਲ ਹੋ ਚੁੱਕਿਆ। ਉਹ ਆਪਣੀ ਨੇਤਾਗਿਰੀ ਚਮਕਾਉਣਾ ਚਾਹੁੰਦਾ ਹੈ। ਉਹ ਥੋੜੇ ਜਿਹੇ ਬੰਦਿਆਂ ਨੂੰ ਲੈ ਕੇ ਥਾਂ ਥਾਂ ਦੇ ਉੱਤੇ ਮੁਜ਼ਾਹਰੇ ਕਰਦਾ ਰਹਿੰਦਾ, ਲੋਕਾਂ ਨੂੰ ਦਿਖਾਉਣ ਵਾਸਤੇ ਕਿ ਲੋਕੋ ਮੈਂ ਤੁਹਾਡੇ ਨਾਲ ਹਾਂ, ਮੈਂ ਤੁਹਾਡੀ ਹਿਫਾਜ਼ਤ ਕਰਦਾ ਹਾਂ, ਮੈਂ ਤੁਹਾਡੀ ਗੱਲ ਹਰ ਥਾਂ ਪਹੁੰਚਾਉਂਦਾ ਹਾਂ। ਪਹਿਲੀ ਗੱਲ। ਦੂਜੀ ਗੱਲ ਕਿ ਉਹ ਮੋਹਰੀ ਨਹੀਂ ਹੈ। ਉਹ ਕਹਿੰਦੇ ਨਾ ਮੋਹਰੀ, ਉਹ ਮੋਹਰੀ ਨਹੀਂ ਹੈ, ਉਹ ਕ੍ਰਿਸਚੀਅਨ ਆ, ਕ੍ਰਿਸਚੀਅਨ ਬਣਿਆ ਹੋਇਆ ਹੈ, ਮੋਹਰੀ ਨਹੀਂ ਹੈ। ਤੇ ਉਹਨਾਂ ਨੇ ਉਹਨੂੰ ਆ ਕੇ ਨਗਰ ਕੀਰਤਨ ਦੇ ਅੱਗੇ ਆ ਕੇ ਉਹਨਾਂ ਨੇ ਠੀਕ ਆ ਝੰਡੇ ਲੈ ਕੇ ਆਏ ਆ, ਚਾਹੇ ਉਹ ਨਾਅਰੇ ਲਾਏ, ਚਾਹੇ ਉਹਨੇ ਇੱਕ ਉਹ ਕਰਦੇ ਹਾਕਾ ਕਰਦੇ ਆ, ਹਾਕਾ ਉਹ ਵੀ ਉਹਨਾਂ ਨੇ ਕੀਤਾ।
ਸੋ ਪੂਰੀ ਅਮਨ ਸ਼ਾਂਤੀ ਦੇ ਨਾਲ, ਕਿਉਂਕਿ ਅਸੀਂ ਜਦ ਗੁਰਦੁਆਰੇ ਤੁਰੇ ਸੀ, ਅਸੀਂ ਸਾਰਿਆਂ ਨੂੰ ਬੇਨਤੀ ਕੀਤੀ ਸੀ, ਮੈਂ ਆਪ ਬੇਨਤੀ ਕੀਤੀ ਹੈ ਕਿ ਭਾਈ ਨਗਰ ਕੀਰਤਨ ਆਪਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਮਨਾ ਰਹੇ ਹਾਂ। ਇਸ ਨਗਰ ਕੀਰਤਨ ਦੇ ਵਿੱਚ ਕਿਸੇ ਨੇ ਵੀ ਕਿਸੇ ਤਰ੍ਹਾਂ ਦਾ ਕੋਈ ਵਖਰੇਵਾਂ ਨਹੀਂ ਕਰਨਾ। ਸਭ ਨੇ ਅਮਨ ਸ਼ਾਂਤੀ ਦੇ ਨਾਲ ਇਸ ਨਗਰ ਕੀਰਤਨ ਦੇ ਵਿੱਚ ਜਾਣਾ ਹੈ। ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦਿਆਂ ਜਾਣਾ ਹੈ। ਕੋਈ ਕਿਸੇ ਕਿਸਮ ਦਾ ਨਾਅਰਾ ਨਹੀਂ ਲਾਉਣਾ, ਕੋਈ ਕਿਸੇ ਕਿਸਮ ਦਾ ਵਖਰੇਵਾ ਨਹੀਂ ਦਿਖਾਉਣਾ। ਭਾਵੇਂ ਕਿ ਕੁਝ ਸਾਡੇ ਵੀ ਬੰਦੇ ਸੀਗੇ ਜਿਨ੍ਹਾਂ ਨੇ ਵਖਰੇਵਾ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਚਲੋ, ਸਾਨੂੰ ਕੋਈ ਉਹਨਾਂ ਨਾਲ ਬਾਹਲਾ ਲੈਣਾ ਦੇਣਾ ਨਹੀਂ ਹੈ, ਪਰ ਉਹਨਾਂ ਨੂੰ ਚਾਹੀਦਾ ਸੀ ਕਿ ਗੁਰਦੁਆਰੇ ਵੱਲੋਂ ਜੋ ਬੇਨਤੀ ਕੀਤੀ ਸੀ ਉਹਨੂੰ ਮਨਜ਼ੂਰ ਕਰਦੇ। ਸਾਡੀ ਕੌਮ ਦੇ ਵਿੱਚ ਵੀ ਕਈ ਇਹੋ ਜਿਹੇ ਮੂਰਖ ਹੈਗੇ ਜਿਹੜੇ ਕਹਿਣਾ ਨਹੀਂ ਮੰਨਦੇ। ਦੂਜਿਆਂ ਨੂੰ ਤੁਸੀਂ ਕੀ ਕਹੋਗੇ? ਦੂਜਿਆਂ ਨੂੰ ਕੁਝ ਨਹੀਂ ਕਹਿ ਸਕਦੇ। ਸਾਡੀ ਕੌਮ 'ਚ ਆਪਣੇ ਹੈਗੇ ਆ। ਚਲੋ, ਇੱਥੋਂ ਵੀ ਛੱਡੋ। ਨਗਰ ਕੀਰਤਨ ਦੇ ਵਿੱਚ ਨਿਊਜ਼ੀਲੈਂਡ ਓਕਲੈਂਡ ਦੀ ਸਮੂਹ ਹੀ ਸੰਗਤ ਨੇ ਹਿੱਸਾ ਲਿਆ, ਜਿਹਦੇ ਵਿੱਚ ਕਿ ਗੁਰਦੁਆਰਾ ਟਾਕਾਨੀਨੀ ਤੋਂ ਉਹ ਵੀ ਦਲਜੀਤ ਸਿੰਘ ਵੀ ਆਏ ਸੀ, ਦੂਜਾ ਗੁਰਦੁਆਰਾ ਨਿਊਲੈਂਡ ਤੋਂ ਸ੍ਰੀ ਹਰਕ੍ਰਿਸ਼ਨ ਸਾਹਿਬ ਉੱਥੋਂ ਵੀ ਆਏ ਸੀ, ਹੋਰ ਵੀ ਇੱਕ ਦੋ ਗੁਰਦੁਆਰਿਆਂ ਦੇ ਉੱਤੇ ਮੈਂਬਰ ਸਾਹਿਬਾਨ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਏ ਸੀ, ਸੰਗਤਾਂ ਵੀ ਸ਼ਾਮਲ ਹੋਈਆਂ। ਸੋ ਨਗਰ ਕੀਰਤਨ ਬੜੀ ਅਮਾ ਸ਼ਾਂਤੀ ਦੇ ਨਾਲ, ਅਮਨ ਦੇ ਨਾਲ ਕੀਰਤਨ ਕਰਦਿਆਂ, ਵਾਹਿਗੁਰੂ ਦਾ ਜਾਪ ਕਰਦਿਆਂ ਤੁਰਿਆ ਜਾ ਰਿਹਾ ਸੀ। ਰਸਤੇ ਵਿੱਚ ਜਿੰਨੇ ਵੀ ਸੇਵਾਦਾਰਾਂ ਵੱਲੋਂ ਫਰੂਟ ਵਰਤਾਏ ਜਾ ਰਹੇ ਸੀ, ਠੰਡੇ ਵਰਤਾਏ ਜਾ ਰਹੇ ਸੀ, ਹੋਰ ਸਫਾਈ ਦਾ ਖਿਆਲ ਰੱਖਿਆ ਜਾ ਰਿਹਾ ਸੀ ਕਿ ਰਾਹ ਦੇ ਵਿੱਚ ਕਿਤੇ ਗੰਦ ਨਹੀਂ ਪਾਉਣਾ। ਲੋਕ ਦੇਖ ਕੇ ਬੜੇ ਖੁਸ਼ ਹੋ ਰਹੇ ਸਨ, ਆਸਸ ਕਰਦੇ ਸਨ, ਭਾਵੇਂ ਕੋਈ ਦੂਜੀਆਂ ਕਮਿਊਨਿਟੀਆਂ ਦੇ ਹਨ, ਪਰ ਉਹ ਬੜੇ ਖੁਸ਼ ਹੋਏ ਹਨ ਇਸ ਨਗਰ ਨੂੰ ਕੀਰਤਨ ਹੋ ਕੇ। ਅਖੀਰ ਦੇ ਵਿੱਚ ਆ ਕੇ ਜੋ ਉਹ ਤੀਹ ਚਾਲੀ ਕੁ ਮੁੰਡੇ ਕੁੜੀਆਂ, ਜਿਨ੍ਹਾਂ 'ਚ ਪੰਦਰਾਂ ਵੀਹ ਮੁੰਡੇ ਹੈ, ਪੰਦਰਾਂ ਵੀਹ ਕੀ ਕੁੜੀਆਂ, ਜੋ ਕਿ ਤਕਰੀਬਨ ਵੀਹ ਬਾਈ ਸਾਲ ਤੱਕ ਦੇ ਹੈਗੇ ਆ, ਉਹਨਾਂ ਦਾ ਹੋ ਸਕਦਾ ਕਿ ਉਹਨਾਂ ਦਾ ਮਨ, ਉਹਨਾਂ ਦਾ ਜਿਹੜਾ ਦਿਮਾਗ ਆ ਉਹ ਵਾਸ਼ ਕੀਤਾ ਹੋਇਆ ਹੋਵੇ। ਉਹਨਾਂ ਨੂੰ ਸਿਰਫ ਇਹੀ ਕਿਹਾ ਕਿ ਤੁਸੀਂ ਆਹ ਕੰਮ ਕਰਨਾ ਹੀ ਕਰਨਾ। ਹੋ ਸਕਦਾ ਇੱਦਾਂ ਵਾਸ਼ ਕੀਤਾ। ਸਾਡੇ ਵੀ ਤਾਂ ਇੰਡੀਆ ਦੇ ਵਿੱਚ ਵਾਸ਼ ਹੋਇਆ ਹੀ ਹੈ ਨਾ, ਆਰ ਐਸ ਐਸ ਨੇ ਕੀਤਾ ਨਾ। ਇਸੇ ਤਰ੍ਹਾਂ ਹੋ ਸਕਦਾ ਉਹਨਾਂ ਦਾ ਮਾਨ ਮਨ ਵਾਸ਼ ਕੀਤਾ ਹੋਵੇ, ਉਹ ਇਸ ਗੱਲ ਕਰਨ ਲਈ ਮਜਬੂਰ ਹੋਣ ਕਿ ਅਸੀਂ ਆਪਣਾ ਆਪ ਦਿਖਾਉਣਾ ਹੈ, ਸਾਡਾ ਸਾਡਾ ਨਾਂ, ਸਾਡਾ ਅਸੀਂ ਵੀ ਮੂਵੀ ਦੇ ਵਿੱਚ ਆ ਜਾਈਏ। ਹੋ ਸਕਦਾ ਇਸ ਗੱਲ ਨੂੰ ਮੁੱਖ ਰੱਖ ਕੇ ਕਈ ਇਸੇ ਤਰ੍ਹਾਂ ਦੇ ਚਾਹਵਾਨ ਹੁੰਦੇ ਆ ਕਿ ਮੇਰਾ ਨਾਮ ਮੂਵੀ ਦੇ ਵਿੱਚ ਆਉਣਾ ਚਾਹੀਦਾ ਹੈ। ਸੋ ਉਹਨਾਂ ਨੇ ਆਏ ਆ, ਉਹਨਾਂ ਨੇ ਆਪਦੇ ਨਾਅਰੇ ਲਾਏ ਆ। ਦੂਜੀ ਗੱਲ, ਇੱਥੇ ਹਰ ਇੱਕ ਨੂੰ ਇਹਨਾਂ ਮੁਲਕਾਂ ਦੇ ਵਿੱਚ, ਹੁਣ ਕਈ ਕਹਿੰਦੇ ਆ ਗੋਰੇ ਦਾ ਮੁਲਕ ਸੀ, ਤੁਸੀਂ ਆਹ ਨਹੀਂ ਕਰ ਸਕਦੇ। ਸਾਡੇ ਆਪਣੇ ਪੰਜਾਬੀ ਕਹਿ ਰਹੇ ਆ, ਗੋਰੇ ਨਹੀਂ ਕਹਿੰਦੇ, ਸਾਡੇ ਆਪਣੇ ਪੰਜਾਬੀ ਗੰਦ ਘੋਲ ਰਹੇ ਆ। ਮੈਨੂੰ ਗੁੱਸਾ ਆਉਂਦਾ ਉਹਨਾਂ ਤੇ ਜਿਹੜੇ ਗੰਦ ਘੋਲ ਰਹੇ ਆ ਸਾਡੇ ਪੰਜਾਬੀ। ਉਹ ਗੱਲਾਂ ਕਹਿ ਰਹੇ ਆ ਜਿਹੜੀਆਂ ਨਹੀਂ ਕਹਿਣੀਆਂ ਚਾਹੀਦੀਆਂ। ਉਹਨਾਂ ਨੂੰ ਇਹ ਨਹੀਂ ਪਤਾ ਇਹਨਾਂ ਮੁਲਕਾਂ ਦੇ ਵਿੱਚ ਜਦ ਤੁਸੀਂ ਸਿਟੀਜ਼ਨ ਹੋ, ਜਿੰਨਾ ਗੋਰਿਆਂ ਦਾ ਅਧਿਕਾਰ ਆ, ਜਿੰਨਾ ਮੋਹਰੀਆਂ ਦਾ ਅਧਿਕਾਰ ਆ, ਓਨਾ ਜਦ ਤੁਸੀਂ ਸਿਟੀਜ਼ਨ ਹੋ ਜਾਂਦੇ ਆ, ਓਨਾ ਹੀ ਤੁਹਾਡਾ ਅਧਿਕਾਰ ਆ, ਓਨਾ ਹੀ ਸਾਡਾ ਅਧਿਕਾਰ ਆ ਇੱਥੇ।
ਸਾਨੂੰ ਅਧਿਕਾਰ ਹੈ ਕਿ ਤੁਸੀਂ ਆਪਣੇ ਰਿਲੀਜਨ ਦੇ ਵਿੱਚ ਰਹਿ ਕੇ ਆਪਣੀਆਂ ਰਸਮ ਰਿਵਾਜਾਂ ਦੇ ਅਨੁਸਾਰ ਜੀਵਨ ਜੀ ਸਕਦੇ ਹੋ। ਇਹ ਸਾਨੂੰ ਅਧਿਕਾਰ ਹੈ ਇੱਥੇ। ਐਵੇਂ ਨਾ ਇਹਨਾਂ ਵਹਿਮਾਂ ਦੇ ਵਿੱਚ ਪਿਓ, ਲੋਕਾਂ ਦੀਆਂ ਗੱਲਾਂ ਨਾ ਸੁਣਿਓ। ਸਾਨੂੰ ਅਧਿਕਾਰ ਹੈ, ਤੁਸੀਂ ਆਪਣੇ ਰਿਲੀਜਨ ਦੇ ਵਿੱਚ ਰਹਿ ਕੇ ਆਪਣੇ ਜੋ ਰਸਮੋ ਰਿਵਾਜ ਆ ਉਹਨਾਂ ਦੇ ਨਾਲ ਕਰ ਸਕਦੇ ਆ। ਉਸ ਤੋਂ ਅਗਲੀ ਗੱਲ, ਜੋ ਨਗਰ ਕੀਰਤਨ ਹੋਇਆ ਹੈ ਉਹਦੇ ਲਈ ਤੁਸੀਂ ਉਂਝ ਹੀ ਨਹੀਂ ਨਗਰ ਕੀਰਤਨ ਲੈ ਕੇ, ਟਰੱਕ ਲੈ ਕੇ, ਗੁਰੂ ਮਹਾਰਾਜ ਦਾ ਸਵਾਰਾ ਰੱਖ ਕੇ ਤੇ ਇੱਦਾਂ ਹੀ ਤੁਰ ਪਓ, ਇੱਦਾਂ ਨਹੀਂ ਹੁੰਦਾ। ਸਾਨੂੰ ਤਿੰਨ ਚਾਰ ਮਹੀਨੇ ਲੱਗੇ ਹਨ ਇਸ ਗੱਲ ਦੇ ਲਈ। ਸਾਨੂੰ ਕੌਂਸਲ ਦੇ ਕੋਲੋਂ ਮਨਜ਼ੂਰੀ ਲੈਣੀ ਪਈ ਹੈ। ਕੌਂਸਲ ਨੇ ਸਾਨੂੰ ਸਾਰਾ ਕੁਝ ਕਰਕੇ, ਸੈੱਟ ਅਪ ਕਰਕੇ, ਉਹਨਾਂ ਨੇ ਘਰ ਘਰ ਦੇ ਵਿੱਚ ਪਹਿਲਾਂ ਐਡਵਰਟਾਈਜ਼ਮੈਂਟ ਕੀਤੀ ਆ, ਲੋਕਾਂ ਦੇ ਵਿਊ ਲਏ ਆ ਕਿ ਇਸ ਦਿਨ ਨਗਰ ਕੀਰਤਨ ਆ, ਭਾਈ ਤੁਸੀਂ ਆਪਣੇ ਵਿਊ ਦਿਓ, ਸੜਕ ਦੇ ਉੱਤੇ ਜਾਣਾ, ਤੁਹਾਨੂੰ ਕੋਈ ਇਸ ਤੋਂ ਕੋਈ ਤੰਗੀ ਹੋਵੇ ਜਾਂ ਤੁਸੀਂ ਇਹਦੇ ਬਰਖਲਾਫ ਹੋ ਤਾਂ ਸਾਨੂੰ ਦੱਸੋ। ਸਭ ਨੇ ਹਾਮੀ ਭਰੀ ਆ। ਫਿਰ ਜਦ ਸਭ ਹਾਮੀ ਭਰਦੇ ਆ, ਦੋ ਤਿੰਨ ਮਹੀਨੇ ਪਹਿਲਾਂ ਅਖਬਾਰਾਂ 'ਚ ਗੱਲਾਂ ਆਉਂਦੀਆਂ, ਫੇਰ ਜਾ ਕੇ ਉਹ ਮਨਜ਼ੂਰੀ ਦਿੰਦੇ ਆ ਵੀ ਹਾਂ, ਤੁਸੀਂ ਨਗਰ ਕੀਰਤਨ ਇਸ ਦਿਨ ਜਾ ਸਕਦੇ ਹੋ। ਜੇ ਉਹਨਾਂ ਦੇ ਵਿੱਚੋਂ ਜਦੋਂ ਅਖਬਾਰਾਂ ਦੇ ਵਿੱਚ ਦਿੰਦੇ ਆ, ਜੇ ਇੱਕ ਦੋ ਚਾਰ ਵੀ ਘਰ ਕਹਿ ਦੇਣ ਤਾਂ ਉਹਨਾਂ ਦੀ ਤਸੱਲੀ ਕਰਾਉਣੀ ਪੈਂਦੀ ਹੈ। ਉਸ ਤੋਂ ਅਗਲਾ, ਗੁਰਦੁਆਰੇ ਤੋਂ ਅਸੀਂ ਅਮਨ ਸ਼ਾਂਤੀ ਦਾ ਸੰਦੇਸ਼ ਦੇਣ ਲਈ ਤੁਰੇ ਹਾਂ ਕਿ ਦੁਨੀਆ ਦੇ ਵਿੱਚ ਅਮਨ ਸ਼ਾਂਤੀ ਦਾ ਸੰਦੇਸ਼ ਦੇਣਾ ਹੈ। ਹੁਣ ਕਈ ਸਾਡੇ ਜਿਹੜੇ ਪੰਜਾਬੀ ਆ ਨਾ, ਜਿਨ੍ਹਾਂ ਨੇ ਘਰ ਘਰ ਚੈਨਲ ਚਲਾਏ ਹੋਏ ਆ, ਉਹ ਕਹਿੰਦੇ ਜੀ ਤੁਸੀਂ ਕਿਉਂ ਨਾ ਕੁਛ ਕੀਤਾ, ਉਹ ਮੂਹਰੇ ਕਰਦੇ, ਤੁਸੀਂ ਰੋਕ ਗਏ, ਤੁਸੀਂ ਡਰ ਗਏ, ਤੁਸੀਂ ਉਹ ਹੋ ਗਿਆ। ਐਸਾ ਤੁਸੀਂ ਨਹੀਂ ਕਰ ਸਕਦੇ। ਅਸੀਂ ਅਮਨ ਦਾ ਸੰਦੇਸ਼ ਦੇਣਾ। ਸਾਡੇ ਕੋਲ ਹੀ ਮੁੰਡੇ ਆਏ ਆ ਮੂਹਰੇ, ਇਹ ਜਿਹੀ ਕੋਈ ਗੱਲ, ਜਦ ਉਹਨਾਂ ਨੂੰ ਪਤਾ ਲੱਗਿਆ ਕਿ ਮੂਹਰੇ ਉਹ ਹੁੱਲੜਬਾਜ਼ੀ ਕਰ ਰਹੇ ਆ, ਪਿੱਛਾ ਤੋਂ ਮੁੰਡੇ ਆਏ ਆ, ਪਰ ਅਸੀਂ ਉਹਨਾਂ ਨੂੰ ਰੋਕਿਆ, ਆਪ ਰੋਕਿਆ ਵੀ ਨਹੀਂ, ਇਹ ਪਾਗਲ ਆ, ਇਹਨਾਂ ਨੂੰ ਕਰ ਲੈਣ ਦਿਓ ਜੋ ਕਰ- ਕਰਦੇ ਆ, ਪਰ ਜੇ ਅੱਗੇ ਵਧਣਗੇ ਫਿਰ ਆਪਾਂ ਦੇਖਾਂਗੇ ਵੀ ਜੇ ਇਹਨਾਂ ਨੇ ਕੁਛ ਉਸੇ ਹਰਕਤ ਕੀਤੀ ਫਿਰ ਆਪਾਂ ਦੇਖਾਂਗੇ। ਦੂਜਾ, ਪੰਜਾਬੀ ਪੁਲਿਸ ਵਾਲੇ ਮੁੰਡੇ ਸਾਡੇ ਨਾਲ ਸੀ, ਉਹਦੇ ਵਿੱਚ ਸੀ, ਉਹਨਾਂ ਨੇ ਵੀ ਸਾਨੂੰ ਇਹ ਕਿਹਾ ਬਈ ਤੁਸੀਂ ਸ਼ਾਂਤੀ ਬਣਾਈ ਰੱਖੋ, ਅਸੀਂ ਦੇਖਦੇ ਹਾਂ ਇਹ ਕੀ ਕਰਦੇ ਆ, ਅਸੀਂ ਦੇਖਦੇ ਆ। ਪੁਲਿਸ ਵਾਲਿਆਂ ਨੇ ਕਿਹਾ ਅਸੀਂ ਦੇਖਦੇ ਹਾਂ ਤੁਸੀਂ ਕੀ ਇਹ ਕੀ ਕਰਦੇ ਆ। ਉਹਨਾਂ ਨੇ ਹੋਰ ਪੁਲਿਸ ਬੁਲਾਈ ਆ, ਉੱਥੇ ਪੁਲਿਸ ਅੱਗੇ ਖੜੀ ਆ ਤੇ ਪਰ ਫੇਰ ਵੀ ਉਹ ਸਾਡੇ ਪੰਜਾਬੀ ਮੁੰਡਿਆਂ ਨੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਬੋਲੇ ਸੋ ਨਿਹਾਲ ਦੇ ਜੈਕਾਰੇ ਗਜਾਏ ਆ ਸਾਡੇ ਮੁੰਡਿਆਂ ਨੇ। ਚਲੋ ਉਹਨਾਂ ਨੇ ਆਪਦਾ ਪੰਜ ਚਾਰ ਮਿੰਟ ਜੋ ਕਰਨਾ ਸੀ ਕੀਤਾ। ਉਦੋਂ ਬਾਅਦ ਇੱਕ ਹਾਕਾ ਕਰਦੇ ਆ ਮੋਹਰੀਆਂ ਦੇ ਵਿੱਚ, ਜਿੱਦਾਂ ਕਿ ਅਸੀਂ ਅਰਦਾਸ ਕਰਦੇ ਆ ਨਾ, ਅਰਦਾਸ ਜਾਂ ਕਿਸੇ ਦੇ ਆਏ ਗਏ ਦੇ ਸਨਮਾਨ ਦੇ ਵਿੱਚ ਅਸੀਂ ਕੁਝ ਕਰਦੇ ਆ, ਇਸ ਤਰ੍ਹਾਂ ਜਿਹੜਾ ਹਾਕਾ ਉਹ ਇੱਕ ਸਤਿਕਾਰ ਦੇ ਵਿੱਚ ਵੀ ਕੀਤਾ ਜਾਂਦਾ ਹੈ। ਸੋ ਉਹਨਾਂ ਨੇ ਹਾਕਾ ਕੀਤਾ। ਹਾਕਾ ਕਰਨ ਤੋਂ ਬਾਅਦ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਪਾਸੇ ਕਰਤਾ। ਕਿਸੇ ਨੂੰ ਕਿਸੇ ਨੇ ਟੱਚ ਨਹੀਂ ਕੀਤਾ, ਕਿਸੇ ਨੇ ਕਿਸੇ ਨੂੰ ਕੋਈ ਗਾਲ ਨਹੀਂ ਕੱਢੀ, ਕੋਈ ਕੋਈ ਇੱਥੇ ਕੁਛ ਨਹੀਂ ਹੋਇਆ। ਸਿਰਫ ਇੰਨਾ ਕੁ ਹੋਇਆ ਕਿ ਪੰਜ ਚਾਰ ਮਿੰਟ ਸੜਕ ਦੇ ਉੱਤੇ ਅਸੀਂ ਰੁਕੇ ਹਾਂ, ਇਹ ਜ਼ਰੂਰ ਹੈ, ਇਹਨੂੰ ਚਾਹੇ ਤੁਸੀਂ ਕੁਛ ਕਹਿ ਲਓ, ਪੰਜ ਚਾਰ ਮਿੰਟ ਅਸੀਂ ਰੁਕੇ ਹਾਂ। ਵੈਸੇ ਵੀ ਅਸੀਂ ਰਸਤੇ ਦੇ ਵਿੱਚ ਰੁਕਦੇ ਆਏ ਹਾਂ। ਰਸਤੇ ਵਿੱਚ ਆਪਣੇ ਪੰਜਾਬੀ ਪਰਿਵਾਰਾਂ ਨੇ ਕਈ ਥਾਈਂ ਕਿਸੇ ਨੇ ਕਾਸੇ ਦਾ ਲੰਗਰ, ਕਿਸੇ ਨੇ ਕੱਸ ਦਾ ਲੰਗਰ, ਕਿਸੇ ਨੇ ਆਈਸਕ੍ਰੀਮ ਦਾ, ਕਿਸੇ ਨੇ ਡਰਿੰਕਾਂ ਦਾ, ਕਿਸੇ ਨੇ ਸਮੋਸਿਆਂ ਦਾ, ਕਿਸੇ ਨੇ ਜਲੇਬੀਆਂ ਦਾ, ਇੱਦਾਂ ਲੰਗਰ ਰਸਤੇ ਦੇ ਵਿੱਚ ਲੱਗੇ ਹੋਏ ਸੀ। ਥਾਂ ਥਾਂ ਦੇ ਉੱਤੇ ਅਸੀਂ ਰੁਕਦੇ ਆਏ ਹਾਂ। ਜੇ ਇੱਥੇ ਆ ਕੇ ਦਸ ਮਿੰਟ ਰੁਕ ਗਏ, ਕੋਈ ਵੱਡੀ ਗੱਲ ਨਹੀਂ ਹੋ ਗਈ। ਸੰਗਤਾਂ ਨੇ ਇੱਥੇ ਵੀ ਅੱਗੇ ਜਾ ਕੇ ਇੱਥੇ ਪੀਜ਼ਿਆਂ ਦਾ ਲੰਗਰ ਲੱਗਿਆ ਸੀ, ਇੱਥੇ ਜਿੱਥੇ ਰੁਕੇ ਆ ਨਾ, ਇੱਥੇ ਪੀਜ਼ਿਆਂ ਦਾ ਲੰਗਰ ਲੱਗਿਆ ਹੋਇਆ ਸੀ, ਇੱਥੇ ਵੀ ਰੁਕੇ ਆ। ਜੇ ਅਸੀਂ ਦਸ ਮਿੰਟ ਰੁਕ ਗਏ, ਕੋਈ ਵੱਡੀ ਗੱਲ ਨਹੀਂ, ਪਰ ਕੋਈ ਕਿਸੇ ਦੀ ਬੇਅਦਬੀ ਨਹੀਂ ਹੋਈ, ਕੋਈ ਕਿਸੇ ਨੇ ਕੁਛ ਕਿਹਾ ਨਹੀਂ। ਉਹ ਆਏ ਆ, ਆਪਦੀ ਹੁੱਲੜਬਾਜ਼ੀ ਕੀਤੀ ਆ। ਪਰ ਮੈਂ ਬੜਾ ਹੈਰਾਨ ਆ ਸਾਡੇ ਪੰਜਾਬੀਆਂ ਦੇ ਉੱਤੇ। ਮੈਨੂੰ ਇੱਥੇ ਕਿਉਂਕਿ ਅੱਜ ਉਹਨਾਂ ਚਿਹਰੇ, ਉਹ ਚਿਹਰੇ ਨੰਗੇ ਹੋ ਰਹੇ ਹਨ ਜਿਹੜੇ ਸਿੱਖਾਂ ਦੇ ਵਿਰੁੱਧ ਆ, ਸਾਡੇ ਆਪਣੇ ਪੰਜਾਬੀ। ਕਿਉਂਕਿ ਜਿਹੜੇ ਨਗਰ ਕੀਰਤਨ ਦੇ ਵਿਰੋਧ ਦੇ ਵਿੱਚ ਗੱਲ ਕਰਦੇ ਆ ਨਾ, ਇਦਾਂ ਹੋ ਗਿਆ, ਇਦਾਂ ਹੋ ਗਿਆ ਜੀ, ਰੋਕਤਾ, ਉਹ ਉਹ ਰੋਕਤਾ, ਉਹ ਕੋਈ ਉਹ ਕੋਈ ਚੰਗੀ ਗੱਲ ਨਹੀਂ ਕਰ ਰਹੇ, ਉਹ ਵਿਰੋਧਤਾ ਕਰ ਰਹੇ ਆ। ਵਿਰੋਧਤਾ ਇੱਥੋਂ ਪਤਾ ਹੁੰਦਾ ਕਿ ਉਹ ਸਿੱਖਾਂ ਦੇ ਵਿਰੁੱਧ ਆ, ਭਾਵੇਂ ਸਾਡੇ ਆਪਣੇ ਪੰਜਾਬੀ ਆ, ਪਰ ਉਹ ਵਿਰੋਧਤਾ ਕਰ ਰਹੇ ਆ, ਵਿਰੋਧ ਵਿੱਚ ਖੜੇ ਹਨ ਸਿੱਖ ਕੌਮ ਦੇ। ਸਾਨੂੰ ਇਹੋ ਜਿਹੇ ਲੋਕਾਂ ਨੂੰ ਪਹਿਚਾਨਣ ਦੀ ਲੋੜ ਹੈ ਜਿਹੜੇ ਵਿਰੋਧਤਾ ਕਰਦੇ ਆ ਨਾ, ਇਹ ਸਾਡੇ ਸਿੱਖ ਕੌਮ ਦੇ ਗਦਾਰ ਆ, ਗਦਾਰ। ਗਦਾਰ ਰੌਲਾ ਪਾਉਂਦੇ ਹੁੰਦੇ ਆ, ਗਦਾਰੀ ਗਦਾਰੀ ਕਰਦੇ ਹੁੰਦੇ ਆ। ਉਹਨਾਂ ਨੇ ਹਮੇਸ਼ਾ ਦੂਜੇ ਦੀ ਦੂਜੇ ਦਾ ਪੱਖ ਲੈਣਾ ਹੈ। ਇਸ ਤਰ੍ਹਾਂ ਜਿਹੜੇ ਇਸ ਨਗਰ ਕੀਰਤਨ ਦੇ ਵਿਰੋਧ ਵਿੱਚ ਭੁਗਤ ਰਹੇ ਆ ਨਾ, ਤੇ ਉਹਨਾਂ ਦਾ ਪੱਖ ਪੂਰਿਆ ਜੀ, ਉਹਨਾਂ ਨੇ ਰੋਕਤਾ, ਗੋਰਿਆਂ ਨੇ ਰੋਕਤਾ ਜਿਹੜੇ ਕਹਿੰਦੇ ਆ ਨਾ, ਉਹ ਸਿੱਖ ਕੌਮ ਦੇ ਗਦਾਰ ਆ। ਮੈਂ ਤਾਂ ਇਹ ਗੱਲ ਕਹੂੰਗਾ, ਉਹ ਕੋਈ ਚੰਗੀ ਗੱਲ ਨਹੀਂ ਉਹਨਾਂ ਵਾਸਤੇ। ਅਸੀਂ ਉਹਨਾਂ ਨੂੰ ਪਹਿਚਾਨਣਾ ਹੈ। ਸੋ ਇੰਨਾ ਕੁਛ ਕਰਦਿਆਂ ਕਰਾਉਂਦਿਆਂ ਵਿੱਚ ਮੈਂ ਅੰਤ ਵਿੱਚ ਇਹ ਵੀ ਕਹਿਣਾ ਚਾਹੂੰਗਾ ਕਿ ਇਹ ਨਗਰ ਕੀਰਤਨ ਜੋ ਹੋਇਆ ਹੈ, ਨਾਨਕਸਰ ਵੱਲੋਂ ਹੋਇਆ ਹੈ। ਦੂਜੀ ਗੱਲ, ਮੈਂ ਇਸ ਗੱਲ ਨੂੰ ਨੈਗੇਟਿਵ ਨਹੀਂ ਲੈਂਦਾ, ਮੈਂ ਇਸ ਗੱਲ ਨੂੰ ਪੋਜ਼ਿਟਿਵ ਲੈ ਰਿਹਾ ਹਾਂ, ਕਿਉਂਕਿ ਮੈਂ ਗੁਰੂ ਗ੍ਰੰਥ ਸਾਹਿਬ ਦਾ ਪੁਜਾਰੀ ਹਾਂ, ਮੈਂ ਬਾਣੀ ਦਾ ਪੁਜਾਰੀ ਹਾਂ, ਮੈਂ ਉਸ ਅਕਾਲ ਪੁਰਖ ਦਾ ਪੁਜਾਰੀ ਹਾਂ, ਤੇ ਉਹ ਪਰਮਾਤਮਾ ਜੋ ਕਰਦਾ ਚੰਗਾ ਕਰਦਾ, ਉਹ ਕਦੇ ਮਾੜਾ ਨਹੀਂ ਕਰਦਾ। ਇਹਦੇ ਵਿੱਚ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ ਹੈ। ਪਰ ਹੋ ਸਕਦਾ ਹੈ ਕਿ ਜੇ ਉਹ ਨਾ ਅੱਗੇ ਆਉਂਦੇ ਤਾਂ ਇਹ ਨਗਰ ਕੀਰਤਨ ਦੀ ਜਿਹੜੀ ਨਿਊਜ਼ ਹੈ ਸਿਰਫ ਸਾਡੇ ਮੈਨੂਰੇਵਾ ਦੇ ਵਿੱਚ ਜਾਂ ਆਕਲੈਂਡ ਦੇ ਵਿੱਚ ਹੀ ਰਹਿ ਜਾਣੀ ਸੀ।
ਪਰ ਉਹਨਾਂ ਦੇ ਅੱਗੇ ਆਉਣ ਦੇ ਨਾਲ ਇਹ ਜਿਹੜੀ ਖਬਰ ਆ ਅੱਜ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਗਈ ਆ। ਮੈਂ ਇਹਨੂੰ ਇਸ ਤਰ੍ਹਾਂ ਲੈ ਰਿਹਾ ਕਿ ਸਿੱਖ ਕੌਮ ਦਾ ਨਾਂ ਕੋਨੇ-ਕੋਨੇ ਦੇ ਵਿੱਚ ਗਿਆ ਕਿ ਸਿੱਖ ਅਮਨ ਸ਼ਾਂਤੀ ਦੇ ਨਾਲ ਖੜੇ ਰਹੇ ਆ, ਪਰ ਉਹਨਾਂ ਹੁੱਲੜਬਾਜ਼ਾਂ ਨੇ ਹੁੱਲੜਬਾਜ਼ੀ ਕੀਤੀ ਹੈ, ਪਰ ਉਹ ਮੂੰਹ ਦੀ ਖਾ ਕੇ ਆਪੇ ਪਾਸੇ ਹੋ ਗਿਆ। ਪੁਲਿਸ ਵਾਲੇ ਨੇ ਕਿਹਾ ਹੁਣ ਤੁਹਾਡਾ ਕੰਮ ਖਤਮ ਹੋ ਗਿਆ, ਪਾਸੇ ਹੋ ਜਾਓ। ਜਦੋਂ ਉਹਨਾਂ ਨੇ ਇੰਨੀ ਗੱਲ ਕਹੀ ਤੇ ਉਹ ਪਾਸੇ ਹੋ ਗਿਆ। ਕੋਈ ਸਾਡੇ ਵੀ ਜਿਹੜੇ ਸਿੰਘ ਸੀਗੇ ਤੱਤੇ ਹੋ ਗਏ ਸੀ, ਜੈਕਾਰੇ ਬੁਲਾਉਂਦੇ ਅੱਗੇ ਉਹ ਵੀ ਵਧੇ ਆ ਤੇ ਉਹ ਪਾਸੇ ਹੋ ਗਿਆ। ਪਾਸੇ ਹੋ ਕੇ ਚੁੱਪ ਕਰਕੇ ਖੜੇ ਖੜ ਗਏ ਆ, ਦੇਖਦੇ ਰਹੇ ਆ ਉਹ। ਦੂਜੀ ਗੱਲ, ਉਹੀ ਜਿਹੜੇ ਸੀਗੇ ਉਹ ਹੁਣ ਸਾਡੇ ਕੋਲ ਥਾਂ ਥਾਂ ਤੋਂ ਫੋਨ ਆ ਰਹੇ, ਇੱਥੇ ਥਾਂ ਥਾਂ ਤੋਂ ਸੁਨੇਹੇ ਆ ਰਹੇ, ਇੱਥੇ ਖਬਰਾਂ ਆ ਰਹੀਆਂ, ਇੱਥੇ ਟੈਲੀਵਿਜ਼ਨ ਵਾਲੇ ਆ ਰਹੇ ਆ, ਪੁੱਛ ਰਹੇ ਆ। ਨਾਲ ਦੀ ਨਾਲ ਜਿਹੜੇ ਮੋਹਰੀ ਆ ਨਾ, ਮੋਹਰੀ ਅਸਲੀ ਜਿਹਨਾਂ ਨੂੰ ਕਹਿੰਦੇ ਹਨ ਮੋਹਰੀ, ਉਹਨਾਂ ਦੇ ਸੁਨੇਹੇ ਆ ਰਹੇ ਆ। ਉਹ ਇਸ ਗੱਲ ਤੋਂ ਮਾਫੀ ਮੰਗਦੇ ਹਨ ਕਿ ਉਹ ਉਹ ਮੋਹਰੀ ਨਹੀਂ ਹੈ, ਅਗਾਂਹ ਨੂੰ ਅਸੀਂ ਤੁਹਾਡੇ ਨਾਲ ਜਾਵਾਂਗੇ। ਦੇਖੋ ਕਿੰਨੀ ਮੋਹਰੀਆਂ ਵੱਲੋਂ ਇਹਦਾ ਸਤਿਕਾਰ ਕੀਤਾ ਜਾ ਰਿਹਾ ਹੈ। ਮੈਂ ਵੀ ਉਹਨਾਂ ਦਾ ਬਹੁਤ ਸਤਿਕਾਰ ਕਰਦਾ ਹਾਂ। ਉਹ ਕਹਿੰਦੇ ਕਿ ਅਗਲੇ ਸਾਲ ਜਿਆਦੇ ਨਗਰ ਕੀਰਤਨ ਹੋਵੇਗਾ, ਅਸੀਂ ਵਿੱਚ ਹੋਵਾਂਗੇ, ਫੇਰ ਦੇਖਾਂਗੇ ਕੌਣ ਰੋਕਦਾ। ਸੋ ਬੜੀ ਖੁਸ਼ੀ ਦੀ ਗੱਲ ਹੈ, ਇਹਨੂੰ ਕੋਈ ਨੈਗੇਟਿਵ ਨਾ ਲਓ। ਅੱਜ ਥਾਂ ਥਾਂ ਤੇ ਇੰਟਰਵਿਊ ਕੀਤੀਆਂ ਜਾ ਰਹੀਆਂ, ਕੋਈ ਪੀਟੀਸੀ ਵਾਲੇ ਕਰ ਰਹੇ ਆ, ਕੋਈ ਪੰਜਾਬ ਦੇ ਵਿੱਚੋਂ ਕਰ ਰਿਹਾ, ਕੋਈ ਕੁਛ ਕਰ ਰਿਹਾ। ਠੀਕ ਹੈ, ਸਾਨੂੰ ਸੋਚਣ ਦੀ ਲੋੜ ਹੈ। ਸਾਨੂੰ ਸਮਾਂ ਮਿਲਿਆ, ਪਰਮਾਤਮਾ ਨੇ ਸਾਡੇ ਤੇ ਕਿਰਪਾ ਕੀਤੀ ਹੈ ਕਿ ਆਓ ਸਿੱਖੋ, ਇੱਕ ਮੁੱਠ ਹੋਵੋ, ਇੱਕ ਦੂਜੇ ਦੇ ਨਾਲ ਖੜੋ, ਇੱਕ ਦੂਜੇ ਦੀ ਵਿਰੋਧਤਾ ਨਾ ਕਰੋ। ਸਾਨੂੰ ਇੱਥੋਂ ਸਿੱਖਣ ਨੂੰ ਮਿਲਦਾ। ਇਹ ਹੁਣ ਸਾਡੇ ਆਪਣੇ ਕੰਮ ਹਨ, ਸਾਡੀ ਆਪਣੀ ਸੋਚਣੀ ਹੈ ਕਿ ਅਸੀਂ ਇੱਕ ਮੁੱਠ ਹੁੰਦੇ ਹਾਂ ਜਾਂ ਨਹੀਂ। ਹੁਣ ਜੋ ਸੋਚਣਾ, ਇਹ ਗੱਲ ਸੋਚਣੀ ਹੈ ਕਿ ਅਸੀਂ ਇੱਕ ਮੁੱਠ ਹੋ ਕੇ ਤੁਰਦੇ ਹਾਂ ਕਿ ਜਾਂ ਨਹੀਂ। ਪਰ ਇੱਥੇ ਕੋਈ ਕਿਸੇ ਨੂੰ ਹੱਥ ਨਹੀਂ ਲਾ ਸਕਦਾ। ਸੋ ਇਹ ਨਗਰ ਕੀਰਤਨ ਸਫਲਤਾਪੂਰਵਕ, ਬੜੀ ਸ਼ਾਂਤੀਪੂਰਵਕ, ਬਿਨਾਂ ਕਿਸੇ ਬੇਅਦਬੀ ਦੇ, ਬਿਨਾਂ ਕਿਸੇ ਕਹਿ ਦਈਏ ਡਰ ਭੌ ਦੇ, ਬਿਨਾਂ ਕਿਸੇ ਰੁਕਾਵਟਾਂ ਦੇ ਇਹ ਨਗਰ ਕੀਰਤਨ ਸਫਲਪੂਰਵਕ ਜੋ ਨਾਨਕਸਰ ਠਾਠ ਈਸਰ ਦਰਬਾਰ ਮੈਨੂਟੋਬਾ ਵੱਲੋਂ ਹੋਇਆ ਸੀ, ਅਮਨ ਸ਼ਾਂਤੀ ਦੇ ਨਾਲ ਗੁਰਦੁਆਰੇ ਪਹੁੰਚਿਆ ਹੈ। ਸੰਗਤਾਂ ਬੜੀਆਂ ਖੁਸ਼ੀਆਂ ਹਨ ਤੇ ਮੈਂ ਇਸ ਗੱਲੋਂ ਖੁਸ਼ ਹਾਂ ਕਿ ਨਾਨਕਸਰ ਦਾ ਨਾਂ, ਭਾਵੇਂ ਕਿ ਅੱਜ ਸਾਡੇ ਜਿਹੜੇ ਜਿੰਨੇ ਵੀ ਪੰਜਾਬੀ ਨਿਊਜ਼ ਚੈਨਲ ਆ ਨਾ, ਜਿਹੜੇ ਵੀ ਇਹ ਖਬਰਾਂ ਦੇ ਰਹੇ ਆ, ਕਿਸੇ ਨੇ ਨਾਨਕਸਰ ਦਾ ਨਾਂ ਨਹੀਂ ਲਿਆ। ਸਾਰੇ ਕਹਿੰਦੇ ਸਿੱਖ ਕੌਮ। ਕਿਸੇ ਨੇ ਇਹ ਨਹੀਂ ਕਿਹਾ ਨਾਨਕਸਰ ਵੱਲੋਂ ਸ਼ਹੀਦਾਂ ਦੀ ਜਾਂਚ, ਕਿਉਂਕਿ ਨਾਨਕਸਰ ਨੂੰ ਬਹੁਤ ਬਦਨਾਮ ਕੀਤਾ ਜਾ ਰਿਹਾ ਸੀ ਕਿ ਨਾਨਕਸਰ ਸਿਰਫ ਸੰਤਾਂ ਦੀਆਂ ਬਰਸੀਆਂ ਮਨਾਉਂਦਾ। ਨਾਨਕਸਰ ਸੰਤਾਂ ਦੀਆਂ ਬਰਸੀਆਂ ਨਹੀਂ ਮਨਾਉਂਦਾ, ਨਾਨਕਸਰ ਸ਼ਹੀਦਾਂ ਦੀਆਂ ਯਾਦਾਂ ਵੀ ਮਨਾਉਂਦਾ ਹੈ।
ਹਮੇਸ਼ਾ ਮਨਾਉਂਦੇ ਆ ਰਹੇ ਹਾਂ ਸ਼ਹੀਦਾਂ ਦੀਆਂ ਯਾਦਾਂ। ਦੋ ਚੁਰਾਸੀ ਦਾ ਅਸੀਂ ਕਰਦੇ ਹਾਂ, ਆਹ ਸ਼ਹੀਦਾਂ ਦੀਆਂ ਯਾਦਾਂ ਅਸੀਂ ਮਨਾ ਰਹੇ ਹਾਂ। ਮਾਘ ਦੇ ਮਹੀਨੇ ਮੁਕਤਸਰ ਦੇ ਸ਼ਹੀਦਾਂ ਦੀ ਯਾਦ ਫੇਰ ਮਨਾਉਣੀ ਹੈ। ਆਓ ਇਹਨਾਂ ਜਿਹੜੀਆਂ ਝੂਠੀਆਂ ਅਫਵਾਹਾਂ ਫੈਲਾ ਰਹੀਆਂ ਨੇ, ਇੰਡੀਆ ਦੇ ਵਿੱਚ ਫੈਲ ਰਹੀਆਂ ਬਹੁਤ ਜ਼ਿਆਦਾ, ਉਹਨਾਂ ਤੋਂ ਬਚੋ। ਕੁਛ ਨਹੀਂ ਹੋਇਆ, ਸਭ ਅਮਨ ਸ਼ਾਂਤੀ ਪੂਰਵਕ ਹੋਇਆ। ਠੀਕ ਆ, ਪੰਜ ਚਾਰ ਮਿੰਟ ਸਾਨੂੰ ਰੁਕਾਵਟ ਪਈ ਆ, ਇਹ ਮੈਂ ਮੰਨਦਾ, ਪੰਜ ਚਾਰ ਮਿੰਟ ਸਾਨੂੰ ਰੁਕਾਵਟ ਪਈ ਆ, ਉੱਦਾਂ ਵੀ ਤਾਂ ਅਸੀਂ ਰਾਹ 'ਚ ਖੜ੍ਹਦੇ ਹੀ ਆਏ ਹਾਂ ਨਾ। ਜੇ ਉੱਥੇ ਪੰਜ ਦਸ ਮਿੰਟ ਖੜ੍ਹ ਗਏ ਫਿਰ ਕੀ ਹੋ ਗਿਆ? ਕਿਸੇ ਨੇ ਕੁਛ ਨਹੀਂ ਕਿਹਾ, ਕਿਸੇ ਨੇ ਕਿਸੇ ਨੂੰ ਟੱਚ ਨਹੀਂ ਕੀਤਾ। ਸੋ ਆਓ ਇਹਨਾਂ ਝੂਠੀਆਂ ਅਫਵਾਹਾਂ ਤੋਂ ਭੁੱਲ ਕੇ ਉਸ ਪਰਮਾਤਮਾ ਦਾ ਸ਼ੁਕਰਾਨਾ ਕਰੀਏ ਜਿਹਨੇ ਕਿ ਸਫਲਤਾ ਪੂਰਵਕ ਬਿਨਾਂ ਨਿਰਵਿਘਨਤਾ ਦੇ ਇਸ ਨਗਰ ਕੀਰਤਨ ਨੂੰ ਸਮਾਪਤ ਕੀਤਾ ਹੈ। ਉਹ ਪਰਮਾਤਮਾ ਦਾ ਕੋਟ ਕੋਟ ਧੰਨਵਾਦ। ਅਸੀਂ ਉਹਦੇ ਅੱਗੇ ਅਰਦਾਸ ਕਰਦੇ ਹਾਂ ਕਿ ਹਮੇਸ਼ਾ ਹੀ ਇਸ ਤਰ੍ਹਾਂ ਪਰਮਾਤਮਾ ਸਿੱਖਾਂ ਦੇ ਅੰਗ ਸੰਗ ਹੋ ਕੇ ਇਹੋ ਜਿਹੇ ਜਿਹੜੇ ਪ੍ਰੋਗਰਾਮ ਹਨ ਸਿੱਖ ਕੌਮ ਵੱਲੋਂ, ਉਹ ਸਾਨੂੰ ਕਰਨੇ ਚਾਹੀਦੇ ਨੇ ਇਹਨਾਂ ਮੁਲਕਾਂ ਦੇ ਵਿੱਚ। ਇਹ ਨਹੀਂ ਕਿ ਨਹੀਂ ਕਰਨੇ, ਕਰਨੇ ਚਾਹੀਦੇ। ਕਈ ਕਈ ਕਹਿੰਦੇ ਜੀ ਨਹੀਂ ਕਰਨੇ ਚਾਹੀਦੇ, ਕਿਉਂਕਿ ਕਈ ਕਹਿੰਦੇ ਨਹੀਂ ਜੀ ਸਾਨੂੰ ਨਗਰ ਕੀਰਤਨ ਨਹੀਂ ਕਰਨੀ ਚਾਹੀਦੀ, ਸਾਨੂੰ ਨਾਨਕ ਦਾ ਉਪਦੇਸ਼ ਘਰ ਘਰ। ਉਹ ਕਿੱਦਾਂ ਪਹੁੰਚਾਓਗੇ ਤੁਸੀਂ? ਗੁਰਦੁਆਰਿਆਂ 'ਚ ਬੈਠ ਕੇ ਜਾਂ ਆਪਣੇ ਘਰਾਂ 'ਚ ਬੈਠ ਕੇ ਤੁਸੀਂ ਪਹੁੰਚਾਓਗੇ? ਉਹ ਨਗਰ ਕੀਰਤਨ ਜਿਹੜਾ ਗੁਰੂ ਨਾਨਕ ਦਾ ਉਪਦੇਸ਼ ਹੈ ਉਹ ਇਸੇ ਤਰ੍ਹਾਂ ਹੀ ਜਾਣਾ ਹੈ, ਤੁਸੀਂ ਦੁਨੀਆ ਦੇ ਵਿੱਚ ਜਾਓਗੇ। ਕਿਉਂਕਿ ਅੱਜ ਇੱਕ ਨਿਊਜ਼ੀਲੈਂਡ ਦੇ ਵਿੱਚੋਂ ਵੀ ਇੱਕ ਨੇ ਪਾਈ ਆ, ਮੈਂ ਨਾਂ ਨਹੀਂ ਲੈਣਾ ਉਹਦਾ, ਉਹ ਕਹਿੰਦਾ ਜੀ ਨਗਰ ਕੀਰਤਨ ਸਾਨੂੰ ਕਰਨੇ ਨਹੀਂ ਚਾਹੀਦੇ। ਕਿਉਂ ਕਿਉਂ ਨਹੀਂ ਕਰਨੇ ਚਾਹੀਦੇ? ਕਰਨੇ ਚਾਹੀਦੇ ਆ। ਕੀ ਤੋਂ ਉਹ ਕਹਿੰਦਾ ਜੀ ਗੁਰੂ ਨਾਨਕ ਦਾ ਉਪਦੇਸ਼ ਪਹੁੰਚਾਓ। ਗੁਰੂ ਨਾਨਕ ਦਾ ਉਪਦੇਸ਼ ਵੀ ਪਹੁੰਚਾ ਰਹੇ ਆ, ਕੋਈ ਅਸੀਂ ਹੋਰ ਕਿਸੇ ਦਾ ਤਾਂ ਅੱਲਾ ਦਾ ਜਾਂ ਹੋਰ ਤਾਂ ਨਹੀਂ ਨਾ ਪਹੁੰਚਾਉਂਦੇ, ਗੁਰੂ ਨਾਨਕ ਦਾ ਪਹੁੰਚਾਇਆ ਨਾ। ਇਹਨਾਂ ਵੀਰਾਂ ਨੂੰ ਪੁੱਛਣਾ ਹੋਵੇ ਕਿਉਂ ਇਹੋ ਜਿਹੀਆਂ ਝੂਠੀਆਂ ਗੱਲਾਂ ਕਰਦੇ ਆ, ਪਤਾ ਨਹੀਂ ਇਹਨਾਂ ਨੂੰ ਪਤਾ ਨਹੀਂ ਕੀ ਮਿਲਦਾ ਇਹੋ ਜਿਹੀਆਂ ਗੱਲਾਂ ਕਰਕੇ। ਕਿਉਂਕਿ ਨਗਰ ਕੀਰਤਨ ਦੇ ਨਾਲ ਦੁਨੀਆ ਦੇ ਵਿੱਚ ਗੱਲ ਕਹੀ ਆ, ਸਾਨੂੰ ਅੱਜ ਸਾਰਿਆਂ ਨੇ ਇਹ ਕਿਹਾ ਹੈ ਕਿ ਸਿੱਖ ਕੌਮ ਹਰ ਦੇਸ਼ ਦੇ ਵਿੱਚ, ਹਰ ਦੇਸ਼ ਦੀ ਤਰੱਕੀ ਦੇ ਵਿੱਚ ਆਪਣਾ ਹਿੱਸਾ ਵੱਧ ਚੜ੍ਹ ਕੇ ਪਾਉਂਦੀ ਆ। ਅਮਰੀਕਾ ਦੇ ਪ੍ਰਧਾਨ ਮੰਤਰੀ ਜਿਹੜਾ ਰਾਸ਼ਟਰਪਤੀ ਹੈ ਟਰੰਪ, ਇੱਥੋਂ ਤੱਕ ਕਹਿ ਰਿਹਾ ਕਿ ਸਿੱਖਾਂ ਨੂੰ ਹੋਰ ਗੁਰਦੁਆਰੇ ਖੋਲ੍ਹਣੇ ਚਾਹੀਦੇ ਆ, ਕਿਉਂਕਿ ਸਿੱਖ ਭੁੱਖਿਆਂ ਨੂੰ ਰਜਾਉਂਦੇ ਆ, ਸਿੱਖ ਮਾੜਿਆਂ ਦੀ ਹੈਲਪ ਕਰਦੇ ਆ, ਕਰਦੇ ਵੀ ਆ। ਸਾਡਾ ਖਾਲਸਾ ਏਡ ਭਾਵੇਂ ਕਿਤੇ ਜੰਗ ਹੁੰਦਾ ਹੋਵੇ, ਭਾਵੇਂ ਕਿਤੇ ਭੁੱਖਮਰੀ ਪਈ ਹੋਵੇ, ਭਾਵੇਂ ਕਿਤੇ ਹੜ੍ਹ ਆਏ ਹੋਣ, ਭਾਵੇਂ ਕਿਤੇ ਭੁਚਾਲ ਆਇਆ ਹੋਵੇ, ਉੱਥੇ ਜਾ ਕੇ ਸਿੱਖ ਹਰ ਤਰ੍ਹਾਂ ਕਰਕੇ ਸਹਾਇਤਾ ਕਰਦੇ ਆ। ਸਿੱਖਾਂ ਦੀ ਏਮ ਆ, ਸਿੱਖਾਂ ਦੀ ਏਮ ਆ। ਇਸ ਲਈ ਸਿੱਖਾਂ ਦਾ ਜੋ ਨਿਸ਼ਾਨਾ ਹੈ ਪਰਉਪਕਾਰ ਦਾ, ਸਿੱਖੋ ਉਹਨੂੰ ਗਿਰਨ ਨਾ ਦਿਓ। ਤਕਲੀਫਾਂ ਆਉਂਦੀਆਂ, ਬਹੁਤ ਆਉਂਦੀਆਂ, ਜੇ ਤੁਸੀਂ ਭਲਾ ਕਰੋਗੇ ਤਾਂ ਤਕਲੀਫਾਂ ਬਹੁਤ ਆਉਂਦੀਆਂ। ਆਓ ਇਹਨਾਂ ਤਕਲੀਫਾਂ ਨੂੰ ਝੱਲਦੇ ਹੋਏ ਗੁਰੂ ਨਾਨਕ ਦੇ ਨਾਮ ਨੂੰ ਉੱਚਾ ਕਰੀਏ, ਦੁਨੀਆ ਦੇ ਵਿੱਚ ਸੰਦੇਸ਼ ਦਈਏ, ਕਿਉਂਕਿ ਗੁਰੂਆਂ ਨੇ ਆਪਣਾ ਆਪ ਵਾਰ ਦਿੱਤਾ ਪਰ ਉਪਕਾਰ ਦੇ ਲਈ।
ਤੇ ਆਓ ਪਰਉਪਕਾਰ ਕਰੀਏ, ਕੋਈ ਗੱਲ ਨਹੀਂ। ਉਹ ਆਏ ਆ, ਉਹਨਾਂ ਨੂੰ ਜੀ ਆਇਆਂ ਆਖਦਾ ਮੈਂ। ਉਹ ਇਸ ਨਗਰ ਕੀਰਤਨ ਦੇ ਵਿੱਚ ਆ ਕੇ ਭਾਵੇਂ ਉਹ ਗਲਤ ਤਰੀਕੇ ਨਾਲ ਆਏ ਆ, ਗਲਤ ਖਿਆਲ ਦੇ ਨਾਲ ਆਏ ਸੀ, ਪਰ ਉਹਨਾਂ ਦਾ ਆਉਣਾ ਸਾਡੇ ਲਈ ਇੱਕ ਚੰਗੀ ਗੱਲ ਹੋਈ ਹੈ ਕਿ ਸਾਡਾ ਨਗਰ ਕੀਰਤਨ ਦੁਨੀਆ ਦੇ ਵਿੱਚ, ਦੁਨੀਆ ਦੇ ਘਰ ਘਰ ਦਾ ਅੱਜ ਸ਼ਿੰਗਾਰ ਬਣਿਆ ਹੋਇਆ, ਘਰ ਘਰ ਦੇ ਵਿੱਚ ਗੱਲਾਂ ਹੋ ਰਹੀਆਂ ਨਗਰ ਕੀਰਤਨ ਦੀਆਂ। ਸੋ ਇਹ ਨਗਰ ਕੀਰਤਨ ਇੱਕ ਵਾਰ ਫੇਰ ਮੈਂ ਦੱਸਦਾ ਜਿਹੜਾ ਹੋਇਆ ਹੈ, ਇਹ ਨਾਨਕਸਰ ਠਾਠ ਈਸਰ ਦਰਬਾਰ ਮੈਨੂੰ ਰੇਵਾ ਨਾਨਕਸਰ ਵਾਲਿਆਂ ਵਾਲਿਆਂ ਵੱਲੋਂ ਹੀ ਹੋਇਆ ਹੈ। ਕੋਈ ਇਹਦਾ ਨਾਂ ਨਹੀਂ ਲੈ ਰਿਹਾ ਨਾਨਕਸਰ ਦਾ ਕਿ ਨਗਰ ਕੀਰਤਨ ਕਿਹਦਾ ਸੀ। ਸਭ ਆਪੋ ਆਪਣੀਆਂ ਰੋਟੀਆਂ ਸੇਕਣ ਲੱਗੇ ਪਏ ਆ, ਧਰਮ ਦੇ ਨਾਂ ਤੇ ਰੋਟੀਆਂ ਪਾਰਟੀਆਂ ਵਾਲੇ, ਜਿੱਦਾਂ ਕਿ ਬਰਾਇਨ ਟਮਾਕੀ ਨੇ ਇਹ ਰੋਟੀਆਂ ਸੇਕਣ ਦੀ ਕਿਸੇ ਕੋਸ਼ਿਸ਼ ਕੀਤੀ ਹੈ ਕਿ ਰੋਕ ਕੇ ਅੱਗੇ ਹੋ ਕੇ ਨਾਅਰੇ ਲਾ ਕੇ ਸ਼ਾਇਦ ਮੇਰੇ ਮੈਨੂੰ ਵੋਟਾਂ ਪੈ ਜਾਣਗੀਆਂ। ਨਹੀਂ, ਸਾਡੇ ਇੰਡੀਆ ਦੇ ਵਿੱਚ ਵੀ ਇਹ ਸਿਆਸਤ ਚੱਲਦੀ ਆ। ਮੈਂ ਦੇਖਦਾ ਹਰ ਰੋਜ਼ ਫੇਸਬੁੱਕ ਦੇ ਉੱਤੇ ਸਾਡੇ ਇੰਡੀਆ ਦੇ ਵਿੱਚ ਵੀ ਇਹ ਸਿਆਸਤ ਬਹੁਤ ਚੱਲਦੀ ਹੈ ਕਿ ਇਸ ਧਾਰਮਿਕ ਮੁੱਦੇ ਨੂੰ ਲੈ ਕੇ ਰੋਟੀਆਂ ਕਿੱਦਾਂ ਸੇਕਣੀਆਂ, ਕਿੱਦਾਂ ਅਸੀਂ ਕੁਰਸੀਆਂ ਪ੍ਰਾਪਤ ਕਰਨੀਆਂ। ਭੁੱਲ ਜਾਓ, ਭੁੱਲ ਜਾਓ ਇਹਨਾਂ ਨੂੰ। ਗੁਰੂ ਮਹਾਰਾਜ ਕਿਰਪਾ ਕਰੇਗਾ, ਤੂੰ ਉਹਦੇ ਅੱਗੇ ਅਰਦਾਸ ਕਰਿਆ ਕਰੋ, ਭਲਾ ਕਰੋ ਲੋਕਾਂ ਦਾ। ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਬੁਰੇ ਦਾ ਹੀ ਭਲਾ ਕਰਨਾ। ਜੋ ਆਏ ਆ, ਅਸੀਂ ਉਹਨਾਂ ਦਾ ਬੁਰਾ ਨਹੀਂ ਕਰਨਾ, ਅਸੀਂ ਉਹਨਾਂ ਦਾ ਹੀ ਭਲਾ ਕਰਨਾ। ਗੁਰੂ ਨਾਨਕ ਦਾ ਸੰਦੇਸ਼ ਇਹ ਹੈ, ਜੋ ਤੈਂ ਮਾਰਨ ਮੁੱਕੀਆਂ ਤਿਨਾਂ ਨਾ ਮਾਰਿਆ ਘੁੰਮ, ਆਪਨੜੇ ਘਰ ਜਾਈਏ ਪੈਰ ਤਿਨਾਂ ਦੇ ਚੁੰਮ। ਆਪੇ ਉਹ ਤੁਹਾਡੇ ਪੈਰੀਂ ਪੈਣਗੇ। ਅੱਜ ਸਾਡੇ ਕੋਲੇ ਅੱਜ ਵੀ ਇੱਕ ਬੰਦਾ ਮੌਰੀ ਆ, ਅੱਜ ਵੀ ਸਾਡੇ ਕੋਲੇ ਇੱਕ ਗੁਰਦੁਆਰੇ ਆ ਕੇ ਮਾਫੀਆਂ ਮੰਗ ਕੇ ਗਿਆ। ਹੋਰ ਵੀ ਆ ਰਹੇ ਆ ਸੁਨੇਹੇ, ਅਖਬਾਰਾਂ ਦੇ ਵਿੱਚ ਖਬਰਾਂ ਲੱਗ ਰਹੀਆਂ। ਸੋ ਮੈਂ ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ, ਭੁੱਲਾਂ ਚੁੱਕਾਂ ਲਈ ਮਾਫੀ। ਮੈਂ ਇਹੀ ਅੰਤ ਵਿੱਚ ਕਹਾਂਗਾ ਕਿ ਅਫਵਾਹਾਂ ਤੋਂ ਬਚੋ। ਕੋਈ ਗੱਲ ਨਹੀਂ ਹੋਈ, ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਕਿਸੇ ਨੇ ਕਿਸੇ ਨੂੰ ਟੱਚ ਨਹੀਂ ਕੀਤਾ, ਸਭ ਠੀਕ ਠਾਕ ਹੈ, ਘਬਰਾਉਣ ਦੀ ਗੱਲ ਨਹੀਂ। ਚੜ੍ਹਦੀ ਕਲਾ, ਅਰਦਾਸ ਕਰੋ ਕਿ ਸਿੱਖ ਪੰਥ ਸਦਾ ਚੜ੍ਹਦੀਆਂ ਕਲਾ ਵਿੱਚ ਜਾਵੇ। ਬੁਲਾਓ ਫਤਿਹ। ਵਾਹਿਗੁਰੂ।